ਇਹ ਹੈਗੀ ਹੈ ਜੀ ਵਰਮੀ ਕੰਪੋਸਟ। ਵਰਮੀ ਕੰਪੋਸਟ ਜਿਹੜੀ ਆਪਾਂ ਅੱਜ ਪਾਉਣ ਜਾ ਰਹੇ ਹਾਂ ਜੀ ਬੂਟਿਆਂ ਨੂੰ। ਇਸ ਤਰ੍ਹਾਂ ਕਰਕੇ ਰਲਾ ਦਿਓ ਜੀ। ਇਹ ਥੋੜ੍ਹਾ ਜਿਹਾ ਪਲਾਂਟਸ ਦਾ ਜਿਹੜਾ ਜਿਵੇਂ ਹੁਣ ਟੈਂਪਰੇਚਰ ਜ਼ਿਆਦਾ ਹੈ, ਮੁਰਝਾਉਂਦੇ ਨੇ। ਵਰਮੀ ਕੰਪੋਸਟ ਪਾਉਣ ਨਾਲ ਜੀ ਬੂਟਿਆਂ ਦੇ ਜਿਹੜਾ ਜੜ੍ਹਾਂ ਹੁੰਦੀਆਂ ਜੀ, ਜੜ੍ਹਾਂ ਬਹੁਤ ਮਜ਼ਬੂਤ ਹੁੰਦੀਆਂ ਤੇ ਵੱਧ ਤੋਂ ਵੱਧ ਫੈਲਦੀਆਂ ਨੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਜਿਸ ਤਰ੍ਹਾਂ ਕਿ ਆਪਾਂ ਪਿਛਲੇ ਵਲੌਗ ਦੇ ਵਿੱਚ ਆਪਾਂ ਦੱਸਿਆ ਸੀ ਕਿ ਗਰਮੀ ਬਹੁਤ ਆ ਤੇ ਆਪਾਂ ਨੂੰ ਜਿਹੜਾ ਪੌਦਿਆਂ ਦਾ ਛੱਤ ਤੇ ਜਿਹੜੇ ਆਪਾਂ ਆਰਗੈਨਿਕ ਜਿਹੜੇ ਆ ਪਲਾਂਟਸ ਲਾਏ ਆ, ਉਹਨਾਂ ਦੀ ਕੇਅਰ ਬਹੁਤ ਜ਼ਿਆਦਾ ਕਰਨੀ ਪਊਗੀ, ਖਾਸ ਧਿਆਨ ਰੱਖਣਾ ਪਊਗਾ। ਤੇ ਅੱਜ ਆਪਾਂ ਦੱਸਣ ਜਾ ਰਹੇ ਹਾਂ ਕਿਹੜੀ ਚੀਜ਼ ਪਾਉਣੀ ਹੈ ਆਪਾਂ, ਜਿਹਦੇ ਨਾਲ ਬੂਟਿਆਂ ਦਾ ਵਾਧਾ ਹੋਊਗਾ, ਵਧੀਆ ਗਰੋਥ ਹੋਊਗੀ ਤੇ ਵਧੀਆ ਕਲੋਰੋਫਿਲ ਬਣੂਗਾ। ਤੇ ਆਹ ਦੇਖੋ ਜੀ, ਆਹ ਦੇਖੋ, ਆਹ ਹੈਗੀ ਜੀ ਉਹ ਚੀਜ਼ ਤੇ ਇਹ ਹੈਗੀ ਹੈ ਜੀ ਵਰਮੀ ਕੰਪੋਸਟ। ਵਰਮੀ ਕੰਪੋਸਟ ਜਿਹੜੀ ਆਪਾਂ ਅੱਜ ਪਾਉਣ ਜਾ ਰਹੇ ਹਾਂ ਜੀ ਬੂਟਿਆਂ ਨੂੰ, ਤੇ ਆਪਾਂ ਲਿਆਂਦੀ ਹੈ। ਤੇ ਇਹਦੇ ਆਪਾਂ ਫਾਇਦੇ ਦੱਸਦੇ ਹਾਂ ਜੀ ਤੁਹਾਨੂੰ। ਬਹੁਤ ਹੀ ਇਹ ਫਾਇਦੇਮੰਦ ਚੀਜ਼ ਹੈ ਜੀ ਵਰਮੀ ਕੰਪੋਸਟ ਹੈ ਜਿਹੜੀ ਬੂਟਿਆਂ ਵਾਸਤੇ। ਆਪਾਂ ਗੱਲ ਕਰਦੇ ਹਾਂ ਵਰਮੀ ਕੰਪੋਸਟ ਦੇ benefits ਦੀ, ਤੇ ਉਸ ਤੋਂ ਪਹਿਲਾਂ ਮੈਂ ਦੱਸ ਦਿੰਦਾ ਜੀ, ਇਹਨੂੰ ਪਾਉਣ ਦੇ ਦੋ ਤਰੀਕੇ ਨੇ ਬੂਟਿਆਂ ਦੇ ਵਿੱਚ, ਉਹ ਆਪਾਂ ਬਾਅਦ 'ਚ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇਹਦੇ benefits ਦੀ। ਬੈਨੀਫਿਟ ਦੇ ਵਿੱਚ ਇਸ ਤਰ੍ਹਾਂ ਜੀ, ਇਹਦੇ ਵਿੱਚ ਵਰਮੀ ਕੰਪੋਸਟ ਪਾਉਣ ਨਾਲ ਜੀ ਬੂਟਿਆਂ ਦੇ ਜਿਹੜਾ ਜੜ੍ਹਾਂ ਹੁੰਦੀਆਂ ਜੀ, ਜੜ੍ਹਾਂ ਬਹੁਤ ਮਜ਼ਬੂਤ ਹੁੰਦੀਆਂ ਤੇ ਵੱਧ ਤੋਂ ਵੱਧ ਫੈਲਦੀਆਂ ਨੇ ਜੀ। ਤੇ ਮਿੱਟੀ ਦੇ ਵਿੱਚ ਵਰਮੀ ਕੰਪੋਸਟ ਪਾਉਣ ਨਾਲ ਜਿਹੜਾ ਪਾਣੀ ਹੋਲਡ ਕਰਨ ਦੀ, ਵਾਟਰ ਹੋਲਡਿੰਗ ਜਿਹੜੀ ਕਪੈਸਿਟੀ ਵੱਧ ਜਾਂਦੀ ਹੈ ਤੇ ਜਿਬਰੈਲਿਕ ਐਸਿਡ ਨੂੰ ਮੇਨਟੇਨ ਕਰਕੇ ਰੱਖਦਾ, ਜੋ ਕਿ ਇੱਕ ਆਕਸੀਨ ਹੁੰਦਾ। ਇਹ ਦੋ ਚੀਜ਼ਾਂ ਨੂੰ ਮੇਨਟੇਨ ਕਰਕੇ ਰੱਖਦਾ ਜੀ ਵਰਮੀ ਕੰਪੋਸਟ, ਜਿਹਦੇ ਨਾਲ ਕਿ ਜਿਹੜੀ ਆ ਪਲਾਂਟ ਜਿਹੜੀ ਗਰੋਥ ਵਧੀਆ ਹੁੰਦੀ, ਕਿਉਂਕਿ ਇਹ ਦੋ ਜਿਹੜੇ ਆ ਗਰੋਥ ਹਾਰਮੋਨ ਹੁੰਦੇ ਆ ਜੀ। ਉਸ ਤੋਂ ਬਾਅਦ ਇਹਦੇ ਨਾਲ ਜਿਹੜੀ ਕ੍ਰੌਪ ਯੀਲਡ, ਯਾਨੀ ਕਿ ਆ ਪੈਦਾਵਾਰ ਜਿਹੜੀ ਹੁੰਦੀ ਹੈ, ਝਾੜ ਕਹਿ ਲਈਏ, ਉਹਦੇ ਵਿੱਚ ਵੀ ਵਾਧਾ ਹੁੰਦਾ ਹੈ। ਤੇ NPK ਦੇ ਵਿੱਚ ਹੁੰਦਾ ਜੀ ਨਾਈਟ੍ਰੋਜਨ ਤੇ ਫਾਸਫੋਰਸ, ਪੋਟਾਸ਼ੀਅਮ ਤੇ ਹੋਰ ਵੀ ਕਈ ਤਰ੍ਹਾਂ ਦੇ ਨਿਊਟ੍ਰੀਐਂਟਸ ਹੁੰਦੇ ਆ ਜੋ ਬੂਟਿਆਂ ਦੀ ਗਰੋਥ ਲਈ ਬਹੁਤ ਹੀ ਸਹਾਇਕ ਹੁੰਦੇ ਆ। ਤੇ ਗੱਲ ਕਰੀਏ ਆਪਾਂ ਪਾਉਣ ਦੇ ਤਰੀਕੇ ਦੀ, ਇਹਨੂੰ ਪਾਉਣ ਦੇ ਦੋ ਤਰੀਕੇ ਨੇ। ਇੱਕ ਤਾਂ ਆਪਾਂ ਜਦੋਂ ਬੂਟੇ ਕੋਈ ਵੀ ਲਾ ਰਹੇ ਆ ਤੇ ਆਪਾਂ ਮਿੱਟੀ ਦੇ ਵਿੱਚ ਵੀ ਰਲਾ ਸਕਦੇ ਇਹਨੂੰ ਜੀ, ਮਤਲਬ 20-25% ਮਿੱਟੀ ਦੇ ਵਿੱਚ ਵਰਮੀ ਕੰਪੋਸਟ ਜਿਹੜਾ ਹਿੱਸਾ ਉਹਦਾ ਹੋਣਾ ਚਾਹੀਦਾ ਜੀ ਵਰਮੀ ਕੰਪੋਸਟ ਦਾ ਮਿੱਟੀ ਦੇ ਵਿੱਚ। ਤੇ ਬਾਅਦ 'ਚ ਵੀ ਆਪਾਂ ਪਾ ਸਕਦੇ ਹਾਂ। ਉਹਦਾ ਕੀ ਤਰੀਕਾ, ਉਹ ਮੈਂ ਤੁਹਾਨੂੰ ਪ੍ਰੈਕਟੀਕਲੀ ਕਰਕੇ ਦੱਸਦਾ ਜੀ, ਤੇ ਨਾਲ ਨਾਲ ਤੁਹਾਨੂੰ ਕਰਦਾ ਜੀ, ਹੁਣ ਵਿਖਾਉਣਾ ਮੈਂ ਕਿਵੇਂ ਆਪਾਂ ਪਾਉਣਾ। ਆਹ ਦੇਖੋ ਜੀ, ਇਹ ਹੈਗੀ ਆਪਣੀ ਵਰਮੀ ਕੰਪੋਸਟ ਤੇ ਬੜੀ ਵਧੀਆ ਕੁਆਲਿਟੀ ਦੀ ਹੈ ਜੀ। ਆਹ ਦੇਖੋ, ਬਿਲਕੁਲ ਬਰੀਕ ਹੈ ਜੀ। ਤੇ ਆਪਾਂ ਇਹਨੂੰ ਦੂਜਾ ਤਰੀਕਾ ਜਿਹੜਾ ਪਾਉਣ ਦਾ ਇਸ ਤਰ੍ਹਾਂ ਜੀ, ਆਹ ਦੇਖੋ, ਆਪਾਂ ਗਡਾਈ ਕੀਤੀ ਹੋਈ ਹੈ ਜੀ। ਆਹ ਕੁਝ ਬੂਟੇ ਮਿਰਚਾਂ ਦੇ ਨੇ, ਇਹਨਾਂ ਨੂੰ ਗਡਾਈ ਕੀਤੀ ਹੈ ਜੀ। ਤੇ ਗਡਾਈ ਕਰਕੇ ਪਾਉਣ 'ਚ ਜਿਹੜਾ ਉਹ ਜ਼ਿਆਦਾ ਬੈਨੀਫਿਟ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਜੇ ਅੱਜ ਜਿਵੇਂ ਹੁਣ ਗਡਾਈ ਕਰਕੇ ਆਪਾਂ ਪਾਈ ਹੈ, ਗਡਾਈ ਕਰਕੇ ਪਾਉਣ ਤੋਂ ਬਾਅਦ ਆਪਾਂ ਪਾਣੀ ਲਾਉਣਾ, ਜ਼ਰੂਰੀ ਨਹੀਂ ਕਿ ਹੁਣੇ ਪਾਣੀ ਲਾਉਣਾ, ਆਪਾਂ ਕੁਝ ਸਮਾਂ ਖੜ੍ਹ ਕੇ ਵੀ ਪਾਣੀ ਲਾ ਸਕਦੇ ਹਾਂ ਜੀ। ਤੇ ਆਹ ਦੇਖੋ, ਇਸ ਤਰ੍ਹਾਂ ਆਪਾਂ ਪਾ ਦੇਣਾ ਜੀ ਇਹਨੂੰ। ਆਹ ਦੇਖੋ, ਇਸ ਤਰ੍ਹਾਂ ਪਾਉਂਦੇ ਜਾਣਾ ਜੀ, ਖਿਲਾਰਦੇ ਜਾਣਾ ਵਿੱਚ। ਤੇ ਮਤਲਬ ਇਹਦੇ ਜਿਹੜੇ benefits ਆ, ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਜਿਹੜੀ ਆਪਾਂ ਰੂੜੀ ਜਿਹੜੀ ਪਾਉਂਦੇ ਆ ਜੀ, ਦੇਸੀ ਰੂੜੀ ਖਾਦ ਪਾਉਂਦੇ ਆ, ਉਹਦੇ ਨਾਲੋਂ ਜ਼ਿਆਦਾ benefits ਨੇ ਕਿਤੇ ਨਾ ਕਿਤੇ। ਤੇ ਇਸ ਤਰ੍ਹਾਂ ਕਰਕੇ ਰਲਾ ਦਿਓ ਜੀ।
ਇਹ ਥੋੜ੍ਹਾ ਜਿਹਾ ਪਲਾਂਟਸ ਦਾ ਜਿਹੜਾ ਜਿਵੇਂ ਹੁਣ ਟੈਂਪਰੇਚਰ ਜ਼ਿਆਦਾ ਹੈ, ਮੁਰਝਾਉਂਦੇ ਨੇ, ਇਹ ਠੰਡਾ ਕਰਨ 'ਚ ਵੀ ਸਹਾਈ ਹੁੰਦੀ ਹੈ। ਮੈਂ ਇਸ ਤਰ੍ਹਾਂ ਹੋਲਡ ਕਰਕੇ ਦੇਖੀ ਜੀ, ਬਿਲਕੁਲ ਠੰਡੀ ਪਈ ਹੈ ਨਾਰਮਲ ਟੈਂਪਰੇਚਰ ਨਾਲੋਂ। ਤੇ ਥੋੜ੍ਹਾ ਜਿਹਾ I think temperature ਦਾ ਵੀ ਇਹਦੇ ਨਾਲ ਫਰਕ ਪੈਂਦਾ ਜੀ ਜਿਹੜਾ ਪਲਾਂਟਸ ਦਾ। ਆਹ ਦੇਖੋ ਜੀ, ਕਿਉਂਕਿ ਗਰਮੀ ਦੇ ਵਿੱਚ ਹੁਣ ਬੂਟਿਆਂ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਜੀ, ਤੇ ਉਹਦੇ ਕਰਕੇ ਪਾਉਣੀਆਂ ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਬਹੁਤ ਜ਼ਰੂਰੀ ਨੇ। ਗਡਾਈ ਕਰਕੇ ਵੀ ਪਾ ਸਕਦੇ ਹਾਂ। ਜੇ ਆਪਾਂ ਨਹੀਂ, ਕੁਝ ਪਲਾਂਟਸ ਇਹੋ ਜਿਹੇ ਹੁੰਦੇ ਆ, ਛੋਟੇ ਪੌਟਸ ਜਿਵੇਂ ਹੁੰਦੇ ਆ, ਉਹਨਾਂ ਦੀ ਗਡਾਈ ਨਹੀਂ ਹੋ ਸਕਦੀ। ਕਈ ਹੁੰਦੇ ਨੇ ਡੈਂਸ, ਜਿਵੇਂ ਸੰਘਣੇ ਹੁੰਦੇ ਨੇ ਜੀ, ਤੇ ਛੋਟੇ ਛੋਟੇ ਪੌਟਸ ਹੁੰਦੇ ਨੇ, ਉਹਨਾਂ ਦੇ ਵਿੱਚ ਨਹੀਂ ਹੋ ਸਕਦੀ ਗਡਾਈ। ਆਪਾਂ ਉਹਨਾਂ ਦੇ ਵਿੱਚ ਵੈਸੇ ਵੀ ਇਹਦਾ ਛਿੜਕਾਅ ਕਰ ਸਕਦੇ ਆ, ਪਾ ਸਕਦੇ ਹਾਂ। ਹੁਣ ਆਹ ਨਿੰਬੂ ਦਾ ਬੂਟਾ ਜੀ ਆਪਾਂ ਉਹ 'ਚ ਪਾਉਂਦੇ ਆ ਜੀ। ਆਹ ਨਿੰਬੂ ਦੇ ਬੂਟੇ 'ਚ ਵੀ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਨਾਲ ਨਾਲ ਪਾ ਦੇਣੀ ਹੈ। ਕੋਸ਼ਿਸ਼ ਕਰਨੀ ਹੈ ਕਿ ਜਿੱਥੋਂ ਤੱਕ ਜਿਵੇਂ ਇਹਦੀਆਂ ਟਹਿਣੀਆਂ ਦੇਖੋ ਜੀ, ਇਹ ਫੈਲੀਆਂ ਹੋਈਆਂ ਇਹਦੀਆਂ ਜੀ, ਆਹ ਟਾਹਣੀਆਂ ਜਿੱਥੋਂ ਤੱਕ ਫੈਲੀਆਂ, ਓਨੇ ਓਨੇ ਘੇਰੇ ਤੱਕ ਆਪਾਂ ਆਲੇ ਦੁਆਲੇ ਵੀ ਪਾਈਏ। ਜ਼ਰੂਰੀ ਨਹੀਂ ਕਿ ਆਪਾਂ ਦੇਖੋ ਵੀ ਇਕੱਲੀ ਜੜ੍ਹ ਦੇ ਨਾਲ ਪਾ ਦੇਣਾ, ਤੇ ਗਡਾਈ ਪਹਿਲਾਂ ਕਰਨੀ ਜ਼ਰੂਰੀ ਹੈ ਜੀ, ਜੇ ਆਪਾਂ ਇਹਦਾ ਜ਼ਿਆਦਾ ਬੈਨੀਫਿਟ ਲੈਣਾ। ਤੇ ਆਹ ਲਓ ਜੀ, ਇਸ ਤਰ੍ਹਾਂ ਕਰਕੇ ਆਪਾਂ ਪਾ ਦੇਣੀ ਹੈ। ਥੋੜ੍ਹੀ ਬਹੁਤ ਵੱਧ ਵੀ ਪੈ ਜੇ ਤਾਂ ਇਹਦਾ ਕੋਈ ਨੁਕਸਾਨ ਨਹੀਂ ਗਾ, ਤਾਕਤ ਹੀ ਦੇਣੀ ਇਹਨੇ। ਤੇ ਜਿਵੇਂ ਕਿ ਆਹ ਦੇਖੋ ਆਪਣੀਆਂ ਭਿੰਡੀਆਂ ਨੇ ਜੀ, ਇਹ ਬਹੁਤ ਜ਼ਿਆਦਾ ਸੰਘਣੀਆਂ ਨੇ ਤੇ ਇਹਦੇ ਥੋੜ੍ਹੀ ਗਡਾਈ ਔਖੀ ਹੋਣੀ ਹੈ, ਇਹਦੇ ਵਿੱਚ ਆਪਾਂ ਇੰਜ ਹੀ ਪਾ ਦਿੰਦੇ ਹਾਂ ਜੀ। ਆਹ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਖਿਲਾਰ ਦੇਣਾ ਤੇ ਪੱਤਿਆਂ ਤੋਂ ਝਾੜ ਦੇਣੀ ਹੈ ਜੀ, ਕਿਉਂਕਿ ਪੱਤਿਆਂ ਤੇ ਫਿਰ ਨੁਕਸਾਨ ਹੋ ਸਕਦਾ ਜੀ, ਪੱਤੇ ਮੁਰਝਾ ਜਾਂਦੇ ਨੇ ਕਿਸੇ ਟਾਈਮ ਉੱਪਰ ਜੇ ਕੋਈ ਚੀਜ਼ ਲੱਗੀ ਰਹਿ ਜੇ। ਇਸ ਤਰ੍ਹਾਂ ਕਰਕੇ ਆਪਾਂ ਪਾਉਣਾ ਜੀ। ਜਿਹੜੀਆਂ ਇਹਦੀਆਂ ਵਿੱਚ ਛੋਟੀਆਂ ਛੋਟੀਆਂ ਖੇਲੀਆਂ ਨੇ ਨਾ, ਤਾਂ ਮੋਬਾਈਲ 'ਚ ਤੁਹਾਨੂੰ ਇਸ ਤਰ੍ਹਾਂ ਵੀਡੀਓ ਦੇ ਵਿੱਚ ਨਹੀਂ ਨਜ਼ਰ ਆਉਣਾ, ਉਹਨਾਂ ਖੇਲੀਆਂ ਦੇ ਵਿੱਚ ਮੈਂ ਪਾ ਰਿਹਾ ਜੀ, ਛੋਟੀਆਂ ਛੋਟੀਆਂ ਬਣਾਈਆਂ ਨੇ ਵਿੱਚ ਜਿਹੜੀਆਂ। ਆਹ ਦੇਖੋ ਜੀ, ਇਹ ਬਹੁਤ ਬੈਨੀਫੀਸ਼ੀਅਲ ਹੈ ਜੀ। ਲਓ ਜੀ, ਸਾਰੇ ਬੂਟਿਆਂ ਨੂੰ ਆਪਾਂ ਪਾ ਦਈਏ ਜੀ ਵਰਮੀ ਕੰਪੋਸਟ। ਆਹ ਦੇਖੋ, ਇਹ ਟਮਾਟਰਾਂ ਦੇ ਬੂਟੇ ਨੇ ਜੀ, ਇਹਨਾਂ ਨੂੰ ਪਾ ਤੀ ਹੈ। ਇੱਧਰ ਪੁਦੀਨੇ ਨੂੰ ਪਾ ਤੀ ਹੈ। ਬਾਕੀ ਆਹ ਸ਼ਿਮਲਾ ਮਿਰਚਾਂ ਨੇ, ਥੋੜ੍ਹੀ ਥੋੜ੍ਹੀਆਂ ਸੁੱਕੀਆਂ ਸੀ ਇੱਕ ਵਾਰੀ, ਪਰ ਫਿਰ ਦੁਬਾਰਾ ਹਰੀਆਂ ਹੁੰਦੀਆਂ ਜਾਂਦੀਆਂ ਨੇ ਜੀ। ਤੇ ਇੱਧਰ ਅੰਬ ਦਾ ਬੂਟਾ, ਉਹਨੂੰ ਵੀ ਪਾ ਤੀ ਹੈ, ਪਰਲਿਆਂ ਬੂਟਿਆਂ ਨੂੰ ਵੀ ਸਾਰਿਆਂ ਨੂੰ ਪਾ ਤੀ ਹੈ ਜੀ। ਜੇ ਤੁਸੀਂ ਕਿਚਨ ਗਾਰਡਨਿੰਗ ਕਰਨ ਦੇ ਸ਼ੌਕੀਨ ਹੋ ਤਾਂ ਤੁਹਾਨੂੰ ਵਰਮੀ ਕੰਪੋਸਟ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਤੁਹਾਨੂੰ ਦੱਸਿਆ ਜੀ, ਜੜ੍ਹਾਂ ਨੂੰ ਮਜ਼ਬੂਤ ਕਰਨ 'ਚ ਇਹਦਾ ਬਹੁਤ ਫਾਇਦਾ ਜੀ। ਨਿਊਟਰੀਐਂਟਸ ਹੁੰਦੇ ਨੇ, ਮਾਈਕਰੋ ਨਿਊਟਰੀਐਂਟਸ ਬਹੁਤ ਹੁੰਦੇ ਨੇ ਤੇ ਬੂਟੇ ਦੇ, ਹਰ ਇੱਕ ਤਰ੍ਹਾਂ ਦੇ ਪਲਾਂਟ ਦੇ ਵਾਧੇ ਵਿਕਾਸ ਲਈ ਬਹੁਤ ਜ਼ਰੂਰੀ ਹੈ। ਸੋ ਇਸ ਢੰਗ ਨਾਲ ਤੁਸੀਂ ਜਿਹੜੀ ਵਰਮੀ ਕੰਪੋਸਟ ਜਿਵੇਂ ਆਪਾਂ ਦੱਸਿਆ ਵਰਤ ਸਕਦੇ ਹੋ, ਤੇ ਬਾਕੀ ਹੋਰ ਵੀ ਤਰੀਕਾ ਜਿਵੇਂ ਤੁਹਾਨੂੰ ਦੱਸਿਆ, ਮਿੱਟੀ 'ਚ ਵੀ ਮਿਕਸ ਕਰ ਸਕਦੇ ਹੋ। ਇਸ ਤਰ੍ਹਾਂ ਯੂਜ਼ ਕਰੋ ਵਰਮੀ ਕੰਪੋਸਟ ਤੇ ਤੁਹਾਨੂੰ ਬਹੁਤ ਫਾਇਦਾ ਮਿਲੂਗਾ ਜੀ। ਹਫਤੇ 10 ਦਿਨ ਦੇ ਵਿੱਚ ਵਿੱਚ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਆਪਾਂ ਬੂਟਿਆਂ ਨੂੰ ਪਾਈ ਆ, ਵਾਧਾ ਵਧੀਆ ਹੋ ਜਾਂਦਾ ਇਹਨਾਂ ਦਾ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ।